ਵੱਡੀ ਖਬਰ ਭਵਾਨੀਗੜ੍ਹ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਭਵਾਨੀਗੜ੍ਹ ਦੇ ਵਿੱਚ ਗੈਰ ਕਾਨੂੰਨੀ ਢੰਗ ਨਾਲ ਕਿਰਾਏ ਦੀ ਜਗ੍ਹਾ ਤੇ ਬਣਾਏ ਜਾ ਰਹੇ ਪਟਾਕਿਆਂ ਦੇ ਵਿੱਚ ਧਮਾਕਾ ਹੋ ਜਾਂਦਾ ਹੈ। ਤਾਂ ਧਮਾਕਾ ਇਸ ਕਦਰ ਹੁੰਦਾ ਹੈ ਕਿ ਆਸ-ਪੜੋਸ ਦੇ ਵਿੱਚ ਜੋ ਗਵਾਂਢੀ ਰਹਿੰਦੇ ਨੇ, ਉਹ ਡਰ ਜਾਂਦੇ ਨੇ। ਬੀਬੀਆਂ ਦੇ ਵਿੱਚ ਡਰ ਦਾ ਮਾਹੌਲ ਬਣ ਜਾਂਦਾ ਹੈ। ਬਜ਼ੁਰਗ ਮਹਿਲਾਵਾਂ ਜਿਹੜੀਆਂ ਨੇ, ਉਹਨਾਂ ਵੱਲੋਂ ਗੰਭੀਰ ਇਲਜ਼ਾਮ ਲਗਾਏ ਗਏ ਨੇ ਤੇ ਕਿਹਾ ਗਿਆ ਕਿ ਉਹਨਾਂ ਵੱਲੋਂ ਪਹਿਲਾਂ ਹੀ ਜਿਹੜਾ ਇਹਨਾਂ ਲੋਕਾਂ ਨੂੰ ਕਿਹਾ ਗਿਆ ਸੀ ਕਿ ਇੱਥੇ ਪਟਾਕੇ ਨਾ ਬਣਾਏ ਜਾਣ, ਕਿਉਂਕਿ ਇਸ ਨਾਲ ਖਤਰਾ ਪੈਦਾ ਹੋ ਸਕਦਾ ਹੈ, ਪਰ ਇਸ ਦੇ ਬਾਵਜੂਦ ਵੀ ਪਟਾਕੇ ਬਣਾਏ ਜਾਂਦੇ ਨੇ। ਉਧਰ ਜੋ ਲੇਬਰ ਲੱਗੀ ਹੁੰਦੀ ਹੈ, ਉਸ ਵੱਲੋਂ ਜਿਹੜਾ ਪਟਾਕੇ ਬਣਾਉਣ ਦਾ ਕੰਮ ਲਗਾਤਾਰ ਕੀਤਾ ਜਾਂਦਾ ਹੈ। ਤਾਂ ਜਦੋਂ ਹੁਣ ਟੈਸਟਿੰਗ ਵੇਲੇ ਧਮਾਕਾ ਹੁੰਦਾ ਹੈ, ਤਾਂ ਧਮਾਕੇ ਦੌਰਾਨ ਡਰ ਦਾ ਮਾਹੌਲ ਪੈਦਾ ਹੋ ਜਾਂਦਾ ਹੈ। ਜੋ ਗਵਾਂਢ ਦੇ ਵਿੱਚ ਰਹਿੰਦੀਆਂ ਜੋ ਬੀਬੀਆਂ ਹੁੰਦੀਆਂ ਨੇ, ਬਜ਼ੁਰਗ ਮਹਿਲਾਵਾਂ ਹੁੰਦੀਆਂ ਨੇ, ਉਹਨਾਂ ਦੇ ਵਿੱਚ ਡਰ ਦਾ ਮਾਹੌਲ ਬਣ ਜਾਂਦਾ ਹੈ। ਤਾਂ ਦੱਸ ਦਈਏ ਕਿ ਪਟਾਕੇ ਬਣਾਉਣ ਤੋਂ ਪਹਿਲਾਂ ਜੋ ਬਜ਼ੁਰਗ ਮਹਿਲਾਵਾਂ ਸੀਗੀਆਂ, ਉਹਨਾਂ ਵੱਲੋਂ ਜਿਹੜਾ ਤਰਲੇ ਤੱਕ ਮਾਰੇ ਗਏ ਸੀ ਤੇ ਇਹ ਗੱਲ ਕਹੀ ਗਈ ਸੀ ਕਿ ਪੁੱਤ, ਤੁਸੀਂ ਇੱਥੇ ਪਟਾਕੇ ਨਾ ਬਣਾਓ, ਕਿਤੇ ਹੋਰ ਚਲੇ ਜਾਵੋ, ਤਾਂ ਜੋ ਸਾਡੀ ਜਾਨ ਖਤਰੇ ਦੇ ਵਿੱਚ ਨਾ ਪਵੇ। ਪਰ ਇਸ ਦੇ ਬਾਵਜੂਦ ਵੀ ਜੋ ਫੈਕਟਰੀ ਦੇ ਕਰਿੰਦੇ ਹੁੰਦੇ ਨੇ, ਉਹ ਲਗਾਤਾਰ ਪਟਾਕੇ ਇੱਥੇ ਬਣਾਉਂਦੇ ਨੇ। ਤਾਂ ਜਦੋਂ ਟੈਸਟਿੰਗ ਕੀਤੀ ਜਾਂਦੀ ਹੈ, ਤਾਂ ਟੈਸਟਿੰਗ ਇਸ ਤਰੀਕੇ ਨਾਲ ਹੁੰਦੀ ਹੈ ਕਿ ਫਿਰ ਵੱਡਾ ਧਮਾਕਾ ਹੋ ਜਾਂਦਾ ਹੈ। ਤਾਂ ਧਮਾਕੇ ਦੇ ਨਾਲ ਕਿਤੇ ਨਾ ਕਿਤੇ ਡਰ ਦਾ ਮਾਹੌਲ ਜਿਹੜਾ ਉੱਥੇ ਰਹਿੰਦੇ ਲੋਕਾਂ ਦੇ ਵਿੱਚ ਪੈਦਾ ਹੋ ਜਾਂਦਾ ਹੈ। ਤਾਂ ਲੋਕਾਂ ਵੱਲੋਂ ਇਹ ਵੀ ਗੱਲ ਕਹੀ ਜਾਂਦੀ ਹੈ ਕਿ ਜਿਸ ਤਰੀਕੇ ਦਾ ਵੱਡਾ ਧਮਾਕਾ ਹੋਇਆ, ਉਸ ਨਾਲ ਸਿਲੰਡਰ ਨੂੰ ਵੀ ਅੱਗ ਲੱਗ ਸਕਦੀ ਸੀ ਤੇ ਜੇਕਰ ਸਿਲੰਡਰ ਫਟ ਜਾਂਦਾ ਤਾਂ ਕਿਤੇ ਨਾ ਕਿਤੇ ਵੱਡਾ ਨੁਕਸਾਨ ਜਿਹੜਾ ਉਹ ਲੋਕਾਂ ਦਾ ਹੋ ਸਕਦਾ ਸੀ। ਫਿਲਹਾਲ ਇਸ ਸਾਰੇ ਮਾਮਲੇ ਤੋਂ ਬਾਅਦ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਵੱਲੋਂ ਦੋ ਕਰਿੰਦਿਆਂ ਨੂੰ ਮੌਕੇ ਤੇ ਉਹ ਫੜਿਆ ਗਿਆ ਅਤੇ ਮੌਕੇ ਤੋਂ ਕਈ ਫਰਾਰ ਵੀ ਹੋ ਗਏ ਨੇ। ਤਾਂ ਜਾਂਚ ਤੋਂ ਬਾਅਦ ਪਤਾ ਲੱਗਾ ਕਿ ਬਿਨਾਂ ਲਾਇਸੈਂਸ ਤੋਂ ਇਹ ਪਟਾਕੇ ਬਣਾਏ ਜਾ ਰਹੇ ਸੀ, ਗੈਰ ਕਾਨੂੰਨੀ ਢੰਗ ਦੇ ਨਾਲ ਪਟਾਕੇ ਜਿਹੜੇ ਆ ਬਣਾਏ ਜਾ ਰਹੇ ਸੀ। ਤਾਂ ਪੁਲਿਸ ਵੱਲੋਂ ਬਣਦੀ ਕਾਰਵਾਈ ਵੀ ਜਿਹੜੀ ਆ ਉਹ ਹੁਣ ਇਸ ਮਾਮਲੇ ਦੇ ਵਿੱਚ ਕੀਤੀ ਜਾ ਰਹੀ ਹੈ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਇਹ ਸੁਣਾਉਂਦੇ ਹਾਂ ਕਿ ਬਜ਼ੁਰਗ ਮਹਿਲਾਵਾਂ ਵੱਲੋਂ ਕੀ ਕੁਝ ਇਲਜ਼ਾਮ ਜਿਹੜੇ ਨੇ ਉਹ ਇਹਨਾਂ ਪਟਾਕਾ ਬਣਾਉਣ ਵਾਲੇ ਕਰਿੰਦਿਆਂ ਤੇ ਲਗਾਏ ਗਏ ਨੇ।
ਮੇਰਾ ਨਾਮ ਗੁਰਮੀਤ ਕੌਰ।
ਕਿਹੜਾ ਪਿੰਡ ਹੈ ਜੀ?
ਰਾਜਪੁਰਾ।
ਅੱਜ ਉਰੇ ਕੀ ਗੱਲ ਹੋਈ ਜੀ ਸਵੇਰੇ?
ਅੱਜ ਸਵੇਰੇ ਇੱਥੇ ਪਟਾਕੇ ਇਹਨਾਂ ਨੇ ਪਹਿਲਾਂ ਚੈੱਕ ਕਰੇ ਅੱਗ ਲਾ ਕੇ, ਉਹ ਸਾਰੀ ਅੱਗ ਚੜ ਗਈ।
ਠੀਕ ਹੈ ਜੀ। ਤੇ ਤੁਹਾਨੂੰ ਕਦੋਂ ਪਤਾ ਲੱਗਿਆ ਜੀ ਇਹਦੇ ਬਾਰੇ?
ਸਾਨੂੰ ਅੱਜ ਤਾਂ ਸਵੇਰੇ ਹੀ ਪਤਾ ਲੱਗਿਆ। ਅੱਜ ਤਾਂ ਸਵੇਰੇ ਹੀ ਅਸੀਂ ਦੇਖਿਆ, ਚਾਹ ਪੀਂਦੇ ਤੇ ਅਸੀਂ ਬਾਹਰ ਨਿਕਲ ਕੇ ਭੱਜ ਕੇ ਵੀ ਅੱਗ ਲੱਗੂ ਤਾਂ ਸਾਰੀ ਲੱਗ ਜੂਗੀ, ਆਪਣੇ ਵੀ ਸਿਲੰਡਰ ਮੱਚਣਗੇ, ਵਿੱਚ ਫੂਕਣਗੇ ਜੇ ਤਾਂ ਆਪਾਂ ਨੂੰ ਜਿਉਂਦਿਆਂ ਨੂੰ। ਲੋਕ ਤਾਂ ਮਰਿਆਂ ਨੂੰ ਫੂਕਦੇ ਨੇ, ਆਪਾਂ ਨੂੰ ਜਿਉਂਦਿਆਂ ਨੂੰ ਫੂਕ ਦੇਣਗੇ।
ਉਰੇ ਕੰਮ ਕੀ ਹੋ ਰਿਹਾ ਸੀ ਜੀ ਉਰੇ?
ਇਹ ਪਟਾਕਿਆਂ ਦੇ ਕਰਦੇ ਨੇ ਵੀਰਾ।
ਤੁਹਾਨੂੰ ਕਿੰਨੇ ਚਿਰ ਤੋਂ ਕਰ ਰਹੇ?
2 ਮਹੀਨਿਆਂ ਤੋਂ ਕਰ ਰਹੇ ਨੇ, 2-3 ਤੋਂ।
ਹਾਂ, ਸਪਲਾਈ ਉਹਦੇ ਉਰੇ ਆਉਂਦੇ ਜਾਂਦੇ ਨੇ?
ਹਾਂ, ਗੱਡੀਆਂ ਭਰ ਭਰ ਤੋਰਦੇ ਨੇ।
ਜਿਹੜਾ ਉਰੇ ਮਾਲਕ ਹੈ, ਕੌਣ ਹੈਗਾ ਜੀ?
ਹਾਜੀ ਦਲਸਾਦ, ਹਾਜੀ ਦਲਸਾਦ ਪਟਿਆਲੇ ਰਹਿੰਦਾ ਹੁਣ, ਹੈਗਾ ਯੂਪੀ ਦਾ, ਯੂਪੀ ਦੇ ਹੀ ਇਹ ਬੰਦੇ ਨੇ।
ਜਦੋਂ ਸਾਡੀ ਟੀਮ ਦੇ ਵੱਲੋਂ ਪਟਾਕਾ ਬਣਾਉਣ ਵਾਲੇ ਕਰਿੰਦਿਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਆਪਣੀ ਸਫਾਈ ਦੇ ਵਿੱਚ ਕੀ ਕੁਝ ਕਹਿਣਾ ਸੀ, ਇੱਕ ਵਾਰ ਤੁਸੀਂ ਉਹ ਵੀ ਸੁਣ ਲਵੋ।
छोटू है जी।
कहाँ से रहने वाले हो?
यूपी के।
यहाँ पर क्या काम करते हो?
काम करते जी, मालिक ने बुलाया था पैकिंग के लिए।
क्या की किस चीज़ की पैकिंग कर रहे हो?
ये बीड़ी पटाखा है जी।
जो मालिक है वो कहाँ का रहने वाला है?
यूपी का है जी, भाग गया।
यूपी का भाग गया वो जी, जहाँ पर काम से काम कर रहे हैं?
हाँ, यहाँ तो जी अभी आए थे हम तो 3-4 दिन से आए थे।
ये काम पहले भी कर रहे हैं यहाँ पर?
हाँ, पहले कर रहा होगा जी, हमें पता नहीं।
इसका कोई लाइसेंस वगैरह है इसका?
वो नहीं पता जी, हम तो मजदूरी पे आए थे।
वो कहाँ पर है अब इस बार?
पता नहीं जी, भाग गया यहाँ से निकल गया।
मैं तो जी यहाँ परसों ही आया था।
क्या काम क्या करते हो जहाँ पर?
मैं पटाखे की पैकिंग करूँ जी।
जो पटाखे फैक्ट्री पैकिंग कर रहे हो, कहाँ से कब से कर रहे हो यहाँ पर?
मैं जी परसों ही आया जी।
क्यों, पहले भी कर रहे हैं जहाँ पर?
जी नहीं, मैं तो पहली बार ही पहले 3 दिन पहले ही आया, मतलब तीसरे 3 दिन आज।
जो आप बना रहे हो इसका मालिक कौन है?
इनका मालिक का वो तो वे है जो चाबी लेके चले गए।
कहाँ कहाँ का रहने वाला है वो?
वो ही नहीं पता जी।
पता नहीं?
जी नहीं।
जो आतिशबाजी तैयार कर रहे हो उसका लाइसेंस वगैरह है कुछ आपके पास?
जी नहीं, कुछ नहीं है।
ਇਸ ਸੰਬੰਧੀ ਜਦੋਂ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਬਣਦੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ ਅਤੇ ਗੈਰ ਕਾਨੂੰਨੀ ਢੰਗ ਦੇ ਨਾਲ ਕਿਸੇ ਵੀ ਕੰਮ ਨੂੰ ਨਹੀਂ ਹੋਣ ਦਿੱਤਾ ਜਾਵੇਗਾ।
ਐਕਚੁਅਲੀ ਅੱਜ ਸਾਨੂੰ ਪਿੰਡ ਦੇ ਜਿਹੜੇ ਮੋਹਤਬਰ ਵਿਅਕਤੀ ਆ, ਉਹਨਾਂ ਤੋਂ ਇਨਫੋਰਮੇਸ਼ਨ ਮਿਲੀ ਸੀ ਵੀ ਮੁਹੰਮਦ ਦਿਲਸ਼ਾਦ ਨਾਮ ਦਾ ਵਿਅਕਤੀ ਹੈ, ਜਿਹੜਾ ਕਿ ਚੌਰੇ ਪਟਿਆਲੇ ਦਾ ਰਹਿਣ ਵਾਲਾ ਹੈ। ਉਹਦੀ ਜਗ੍ਹਾ ਹੈਗੀ ਹੈ ਰਾਜਪੁਰਾ ਪਿੰਡ ਦੇ ਵਿੱਚ, ਕਮਰੇ ਵਗੈਰਾ ਬਣੇ ਹੋਏ ਨੇ ਅਤੇ ਨਰਸਰੀ ਵਗੈਰਾ ਦਾ ਉਹ ਕੰਮ ਕਰਦਾ ਹੈਗਾ। ਅਤੇ ਪਿੰਡ ਤੋਂ ਸਾਨੂੰ ਜਿਹੜੇ ਮੋਹਤਬਰ ਬੰਦੇ ਸੀ, ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਵੀ ਉਹਨਾਂ ਨੇ ਜਦੋਂ ਅਸੀਂ ਸਵੇਰੇ ਉਹਨਾਂ ਨੂੰ ਐਂ ਲੱਗਿਆ ਵੀ ਉੱਥੇ ਕਿਤੇ ਅੱਗ ਲੱਗੀ ਹੋਈ ਹੈ। ਜਦੋਂ ਅੱਗ ਬੁਝਾਉਣ ਗਏ ਤਾਂ ਉਹਨਾਂ ਨੇ ਦੇਖਿਆ ਵੀ ਕੁਛ ਬੰਦੇ ਜਿਹੜੇ ਅੰਦਰ ਬੈਠੇ ਉਹ ਇਲੀਗਲ ਤਰੀਕੇ ਦੇ ਨਾਲ ਪਟਾਕੇ ਵਗੈਰਾ ਬਣਾ ਰਹੇ ਸੀਗੇ ਅਤੇ ਉਹਨਾਂ ਨੇ ਹੀ ਸਾਨੂੰ ਇਨਫੋਰਮੇਸ਼ਨ ਸਾਡੇ ਕੋਲ ਆ ਕੇ ਦੱਸਿਆ ਅਤੇ ਅਸੀਂ ਨਾਲ ਦੇ ਨਾਲ ਇਸ 'ਤੇ ਜਿਹੜੀ ਹੈ ਕਾਨੂੰਨੀ ਕਾਰਵਾਈ ਕਰਦੇ ਹੋਏ ਅਤੇ ਉੱਥੇ FIR ਅਸੀਂ ਦਰਜ ਕਰ ਰਹੇ ਹਾਂ। ਅਤੇ ਬਾਕੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਉੱਥੇ ਕੀ ਕੀ ਮਟੀਰੀਅਲ ਸੀਗਾ, ਕੀ ਕੀ ਵਗੈਰਾ ਸੀ, ਉਹ ਸਾਰਾ ਅਸੀਂ ਹੁਣ ਸਾਡੀਆਂ FSL team ਅਸੀਂ ਮੌਕੇ 'ਤੇ ਬੁਲਾਈ ਹੋਈ ਹੈ ਅਤੇ ਅਸੀਂ ਸਾਰਾ ਕੁਛ ਕਲੈਕਟ ਕਰਕੇ ਸਾਰਾ ਕੁਛ ਦੱਸਾਂਗੇ।
ਕਿੰਨੇ ਬੰਦੇ ਮੌਕੇ 'ਤੇ ਫੜੇ ਗਏ ਤੇ ਕਿੰਨੇ ਭੱਜ ਗਏ?
ਐਕਚੁਅਲੀ ਦੋ ਬੰਦੇ ਉੱਥੇ ਮੌਕੇ 'ਤੇ, ਸਰਪੰਚ ਦੇ ਕਹਿਣ ਮੁਤਾਬਿਕ ਦੋ ਬੰਦੇ ਉੱਥੇ ਜਿਹੜੇ ਸੀਗੇ ਉਹ ਮੌਕੇ 'ਤੇ ਜਿਹੜੇ ਉਹਨਾਂ ਨੇ ਰਾਊਂਡ ਅਪ ਕਰ ਲਏ ਸੀਗੇ ਜੀ। ਉਹਨਾਂ ਨੂੰ ਅਸੀਂ ਅਰੈਸਟ ਕਰ ਰਹੇ ਹਾਂ ਅਤੇ ਫਰਦਰ ਜਿਹੜੇ ਬੰਦੇ ਜਿਹੜੇ ਇਸ ਵਿੱਚ ਇਨਵੋਲਵ ਨੇ, ਅਸੀਂ ਉਹਨਾਂ ਨੂੰ ਵੀ ਜਲਦੀ ਅਰੈਸਟ ਕਰ ਲਵਾਂਗੇ।
ਸਰ, ਉੱਥੇ ਮਟੀਰੀਅਲ ਕਿੰਨਾ ਕੁ ਸੀਗਾ ਆਤਿਸ਼ਬਾਜ਼ੀ ਵਗੈਰਾ ਦਾ?
ਐਕਚੁਅਲੀ ਮਟੀਰੀਅਲ ਮੌਕੇ 'ਤੇ ਜਾ ਕੇ ਸਾਡੀ ਪੁਲਿਸ ਟੀਮ ਪਹੁੰਚ ਗਈ ਹੈ ਉੱਥੇ ਅਤੇ ਸਾਨੂੰ ਇੰਨਾ ਪਤਾ ਲੱਗਿਆ ਵੀ ਉੱਥੇ ਕੁਛ ਮੈਨੂਫੈਕਚਰ ਪਟਾਕੇ ਜਿਹੜੇ ਆਮ ਛੋਟੇ ਪਟਾਕੇ ਹੁੰਦੇ ਨੇ ਉਹ ਪਏ ਨੇ ਉੱਥੇ ਅਤੇ ਕੁਛ ਗੰਧਕ ਵਗੈਰਾ ਉਹਨਾਂ ਨੇ ਹੈਗਾ ਉੱਥੇ। ਬਾਕੀ ਸਾਡੀ ਜਿਹੜੀ ਟੀਮ ਹੈ, FSL team ਹੈ, ਉਹ ਜਿਹੜੇ ਸਾਲਟ ਵਗੈਰਾ ਜੋ ਵੀ ਮਟੀਰੀਅਲ ਪਿਆ ਉਹਨੂੰ ਚੈੱਕ ਕਰਕੇ ਫਿਰ ਸਾਨੂੰ ਪ੍ਰੋਪਰ ਪਤਾ ਲੱਗੂਗਾ ਵੀ ਉਹ ਕਿਹੜਾ ਕਿਹੜਾ ਮਟੀਰੀਅਲ ਯੂਜ਼ ਕਰ ਰਹੇ ਸੀ।
ਸਰ, ਜਦੋਂ ਅੱਗ ਲੱਗੀ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ ਉੱਥੇ?
ਨਹੀਂ, ਉਹ ਬਿਲਕੁਲ ਮਾਮੂਲੀ ਅੱਗ ਸੀਗੀ ਉੱਥੇ। ਥੋੜ੍ਹੇ ਜਿਹੇ ਪਟਾਕੇ ਵਗੈਰਾ ਲੱਗਦਾ ਸ਼ਾਇਦ ਉੱਥੇ ਛੋਟੇ ਪਟਾਕੇ ਨੂੰ ਕਿਤੇ ਅੱਗ ਲੱਗ ਗਈ ਸੀ ਅਤੇ ਥੋੜ੍ਹੀ ਜਿਹੀ ਅੱਗ ਲੱਗੀ ਹੈ ਅਤੇ ਨਾਲ ਹੀ ਕੰਧ ਦੇ ਨਾਲ ਥੋੜ੍ਹੀ ਜਿਹੀ ਪਰਾਲੀ ਜਿਹੜੀ ਪਹਿਲਾਂ ਕਣਕ ਜਿੱਥੋਂ ਕੱਟੀ ਹੋਈ ਸੀਗੀ, ਉੱਥੇ ਥੋੜ੍ਹੀ ਜਿਹੀ ਅੱਗ ਲੱਗੀ, ਉਹ ਲੋਕਾਂ ਨੇ ਮੌਕੇ 'ਤੇ ਬੁਝਾ ਤੀ ਸੀ ਅੱਗ।
ਲਾਇਸੈਂਸ ਵਗੈਰਾ ਹੈ ਇਹਨਾਂ ਦਾ ਸਰ?
ਹਾਂ, ਨਹੀਂ, ਇਹਨਾਂ ਕੋਲੇ ਫਿਲਹਾਲ ਕੋਈ ਲਾਇਸੈਂਸ ਵਗੈਰਾ ਪੇਸ਼ ਨਹੀਂ ਕਰ ਸਕੇ। ਬਿਲਕੁਲ ਮਤਲਬ ਗੈਰ ਕਾਨੂੰਨੀ ਤਰੀਕੇ ਨਾਲ ਜਿਹੜਾ ਆਪਣਾ ਇੱਦਾਂ ਕੰਮ ਕਰ ਰਹੇ ਸੀ।
ਸਰ, ਕੁਝ ਦੱਸਿਆ ਜਾ ਰਿਹਾ ਵੀ ਲੋਕਾਂ ਨੂੰ ਡਰਾਉਂਦੇ ਧਮਕਾਉਂਦੇ ਵੀ ਸੀ ਵੀ ਇਹ ਸਾਨੂੰ ਦੱਸੋਗੇ, ਕੋਈ ਲੋਕਾਂ ਨੂੰ ਡਰਾਉਂਦੇ ਧਮਕਾਉਂਦੇ ਵੀ ਨੇ।
ਇਹ ਐਕਚੁਅਲੀ ਸਾਰੀ ਹਲੇ ਸਾਡੀ ਇਨਵੈਸਟੀਗੇਸ਼ਨ ਦਾ ਪਾਰਟ ਹੈ। ਅਸੀਂ ਮੌਕੇ 'ਤੇ ਦੇਖੋ ਉਹਨਾਂ ਦੇ ਖਿਲਾਫ FIR ਦਰਜ ਹੋ ਰਹੀ ਹੈ ਅਤੇ ਜਲਦੀ ਹੀ ਅਸੀਂ ਜਿਹੜਾ ਸਾਰੀ ਨੂੰ ਬੜੀ ਬਰੀਕੀ ਦੇ ਨਾਲ ਤਫਤੀਸ਼ ਕਰਾਂਗੇ। ਜੇ ਉਹਨਾਂ ਦੀ ਇਸ ਤੋਂ ਇਲਾਵਾ ਹੋਰ ਵੀ ਕੋਈ ਇਲੀਗਲ ਐਕਟੀਵਿਟੀਜ਼ ਹੋਣਗੀਆਂ, ਉਹਨਾਂ 'ਤੇ ਵੀ ਪ੍ਰੋਪਰ ਜਿਹੜਾ ਹੈ ਲੀਗਲ ਐਕਸ਼ਨ ਲਿੱਤਾ ਜਾਊਗਾ।
ਭਵਾਨੀਗੜ੍ਹ ਤੋਂ ਅਨਿਲ ਜੈਨ ਦੀ ਰਿਪੋਰਟ।